ਕੇਜਲੀਵਾਲ ਐਂਡ ਕੰਪਨੀ ਦਾ ਹਾਲ ਦੇਖ ਲਓ ਤੇ ਕਟਿਆ ਮਾਨਸਿਕਤਾ ਦੇਖ ਲਓ ਆ ਸੁਣਿਓ ਪਹਿਲਾਂ ਤਾਂ ਮਤਲਬ ਹਾਲਾਤ ਦੇਖੋ ਮਤਲਬ ਚੋਰਾਂ ਦੀ ਤੁਲਨਾ ਜਿਹੜੇ ਬੰਦੇ ਠੱਗੀਆਂ ਦੇ ਇਲਜ਼ਾਮ ਦੇ ਵਿੱਚ ਕ腐ਪਸ਼ਨ ਦੇ ਇਲਜ਼ਾਮ ਵਿੱਚ ਜੇੜਾ ਕੱਟ ਕੇ ਆਏ ਨੇ ਉਹਨਾਂ ਲੋਕਾਂ ਦੀ ਤੁਲਨਾ ਵਿਸਮੇਸ਼ ਕੀਤਾ ਸਰਬਸਦਾ ਨਹੀਂ ਗੁਰੂ ਗੋਬਿੰਦ ਸਿੰਘ ਜੀ ਨਾਲ ਕਰੀ ਜਾਂਦੇ ਨੇ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰੇ ਅਲੱਗ-ਅਲੱਗ ਜਗ੍ਹਾ ਤੋਂ ਮਤਲਬ ਸੀਗੇ ਜਿਹੜੇ ਪੰਜ ਪਿਆਰੇ ਥਾਪੇ ਸੀ ਉਹ ਭਾਈ ਤੁਸੀਂ ਹੁਣ ਗੱਲਾਂ ਤਾਂ ਬਹੁਤ ਕਰਦੇ ਹੋ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਸੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ 3 ਪੁੱਤਾਂ ਨੂੰ ਆਮ ਕਰਾਵੇ 3 ਪੁੱਤਾਂ ਨੂੰ ਸੀ ਸੱਤਾ ਦੀਆਂ ਚਾਬੀਆਂ ਦੇਵਾਂਗੇ ਉਦੋਂ ਕਿਉਂ ਕਹਿੰਦੇ ਸੀ ਕਿ ਸਰਕਾਰ ਸੱਤਾ ਨਾਲ ਚੱਲੂਗੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਆਮ 3 ਪੁੱਤਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਜਿਨ੍ਹਾਂ ਦੇ ਨਾਂ ਤੇ ਚੱਕੀ ਮਾਰੀ ਆ ਅੱਜ ਉਹ ਪੰਜਾਬ ਦੇ ਨੌਜਵਾਨਾਂ ਨੇ ਪੜ੍ਹੇ ਲੈ ਕੇ ਰੌਣਾਂ ਵਾਲਿਆਂ ਵਿੱਚੋਂ ਤੁਹਾਨੂੰ ਕੋਈ ਚਰਬੇਕਾਰੀ ਲੱਭਦਾ ਕੋਈ ਸਹਾਰਾ ਨਹੀਂ ਲੱਭਦਾ ਕੋਈ ਤੁਹਾਨੂੰ ਇਹ ਜਿਆ ਕਾਬਿਲ ਬੰਦਾ ਨਹੀਂ ਲੱਭਦਾ ਕਿ ਜਿਹੜਾ ਪলিউਸ਼ਨ ਬੋਰਡ ਚਲਾ ਸਕੇ ਜਿਹੜਾ ਹੋਰ ਕੋਈ ਮਹਿਕਮਾ ਨੂੰ ਚਲਾ ਸਕੇ ਹੋਰ ਬੋਰਡਾਂ ਨੂੰ ਚਲਾ ਸਕੇ ਤੇ ਤੁਸੀਂ ਸਾਰੇ ਉਸਰੀ ਅੱਧੇ ਚੇਅਰਮੈਨ ਸਾਰੇ ਦਿੱਲੀ ਦੇ ਵਿੱਚ ਕੋਈ ਵਿੱਤ ਸਲਾਹਕਾਰਾ ਕੋਈ ਕਿਹੜਾ ਸਲਾਹਕਾਰਾ ਲਿਆ ਕੇ ਦਿੱਲੀ ਤੋਂ ਪਿਠਾਲੇ ਕੋਈ ਆਈਟੀ ਦਾ ਚੇਅਰਮੈਨ ਹੈ ਕੋਈ ਕਾਲਾ ਚੇਅਰਮੈਨ ਹੈ ਅੱਜ ਤੁਹਾਨੂੰ ਪੰਜਾਬ ਦੇ ਨੌਜਵਾਨਾਂ ਚ ਕੋਈ ਲੱਭਦਾ ਨਹੀਂ ਕਾਬਿਲ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਅੱਜ ਇਹ ਲੋਕ ਉਹ ਲੋਕ ਜਿਹੜੇ ਅੱਜ ਜਿਹੜਾ ਕਟਕਾਏ ਨੇ ਚੋਰੀਆਂ ਠੱਗੀਆਂ ਪੈਸੇ ਦੀ ਕ੍ਰਿਮਸਰਾਂ ਦੇ ਵਿੱਚ ਚਾਰ ਦੇ ਘਟਾਲਿਆਂ ਦੇ ਵਿੱਚ ਅੱਜ ਉਹਨਾਂ ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਰਬਸਦਾਣੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰੀ ਜਾਂਦੇ ਨੇ ਇਹ ਇਹਨਾਂ ਦੀ ਘਟੀਆਂ ਮਾਰਸ਼ਿਕਤਾ ਦਾ ਨਤੀਜਾ ਹੈ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਇਸ ਘਟੀਆਂ ਗੱਲ ਲਈ ਕਿਉਂਕਿ ਉਹ ਇਹ ਠੱਗਾਂ ਦੀ ਤੁਲਨਾ ਦਸ਼ਮੇਸ਼ ਪਿਤਾ ਦੇ ਨਾਲ ਨਹੀਂ ਹੋ ਸਕਦੀ ਤੇ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਤੋਂ ਵੀ ਮਾਰ ਮੰਗਣੇ ਚਾਹੀਦੀ ਆ ਜਿਨ੍ਹਾਂ ਨੌਜਵਾਨਾਂ ਦੇ ਵਿੱਚੋਂ ਅੱਜ ਇਹਨਾਂ ਨੂੰ ਕੋਈ ਪੰਜਾਬ ਦੀਆਂ ਚੇਅਰਮੈਨੀਆਂ ਲਈ ਇਹ ਬੋਡਾਂ ਨਹੀਂ ਕਾਵਲ ਨੌਜਵਾਨੀ ਨੱਪਰੇ ਆਜ ਦਿੱਲੀ ਤੋਂ ਲਿਆ ਕੇ ਇੱਥੇ ਸਾਰੇ ਮਾਡਲ ਅਫਦਾਲੀ ਬਿਠਾਏ ਹੋਣੇ ਜਿਹੜੇ ਪੰਜਾਬ ਨੂੰ ਢੁਟਕੇਲੇ ਚ ਲੈ ਕੇ ਜਾ ਰਹੇ ਨੇ ਸ਼ਰਮਨਾਕ ਬਿਆਨ ਹੈ ਤੇ ਪੰਜਾਬ ਦੇ ਨੌਜਵਾਨਾਂ ਨੇ ਬੇਨਤੀ ਆ ਬੋਲਿਆ ਕਰੋ ਜਵਾਬ ਦਿਆ ਕਰੋ ਤੇ ਲੋਕ ਸਿਰ ਨੂੰ ਆਗੇ ਪਾਣੀ ਨੱਕ ਤੋਂ ਉੱਪਰ ਜਾ ਚੁੱਕੇ ਜੇ ਹੋਮ ਕਿ ਨਾ ਬੋਲੇ ਤਾਂ ਕਦੋਂ ਬੋਲੋਗੇ ਅਣਖ ਤੇ ਗੈਰਤ ਜਾਗਦੀ ਜ਼ਮੀਰ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਪੰਜਾਬ ਦੇ ਨੌਜੋਵਾਨਾਂ ਨਾਲ ਮਾਰੀ ਠੱਗੀ ਦੇ ਦੇ ਗੁੱਸੇ ਵਜੋਂ ਰੋਸ ਵਜੋਂ ਇਹਨਾਂ ਲੋਕਾਂ ਨੂੰ ਜਵਾਬ ਦਿਓ ਤੇ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਅੱਜ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਲੱਭਦਾ ਹੈਗਾ ਕਾਬਲ ਜਿਹੜੇ ਤੁਸੀਂ ਦਿੱਲੀ ਤੋਂ ਲਿਆ ਕੇ ਹਰੇਕ ਨੂੰ ਉੱਥੇ ਵਟਾ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ